ਰਾਤ ਨੂੰ ਇਹ ਤੋਂ 15 ਦਿਨ ਪਹਿਲਾਂ ਕੀ ਹੋਇਆ ਸੀ?
ਪਾਪਾ ਜੀ, ਤੁਸੀਂ ਉਹ ਗੱਲਾਂ ਛੱਡੋ, ਤੁਸੀਂ ਤੁਹਾਨੂੰ ਰੋਟੀ ਮਿਲਦੀ ਨਹੀਂ?
ਕਿਉਂ ਛੱਡੋ? ਕਿਉਂ ਛੱਡੋ? ਰੋਟੀ ਐ ਮਿਲਦੀ ਹੁੰਦੀ ਆ ਕਿ ਜਿਵੇਂ ਤੂੰ ਦਿੰਦਾ ਗਾ ਨੀਵੇਂ ਹੋ ਕੇ।
ਮੈਂ ਤਾਂ ਇਹ ਵੀ ਗੱਲ ਪੁੱਛੀ ਸੀ ਉਹਨਾਂ ਨੂੰ ਵੀ ਜੇ ਮੇਰੇ ਤੋਂ ਕੋਈ ਪ੍ਰੋਬਲਮ ਆ ਚਾਚਾ ਜੀ, ਮੈਂ ਇੱਥੇ ਨਹੀਂ ਆਂਦੀ ਦੁਬਾਰਾ, ਵੀ ਤੁਸੀਂ ਇਹਨਾਂ ਨੂੰ ਰੋਟੀ ਦਿੰਦੇ ਰਹੋ, ਬਸ ਰੱਖਦੇ ਰਹੋ, ਤੁਸੀਂ ਇਹਨਾਂ ਨੂੰ ਰੱਖੋ, ਇਹਨਾਂ ਨੂੰ ਘਰੋਂ ਨਾ ਕੱਢੋ। ਪਰ ਉਹ ਕਹਿੰਦਾ ਬਸ ਇੱਥੋਂ ਨਿਕਲ ਜਾਓ, ਚੱਕ ਚੱਕ ਕੇ ਸਮਾਨ ਇਹਨਾਂ ਦਾ ਬਾਹਰ ਨੂੰ ਸੁੱਟਣ ਲੱਗ ਗਿਆ। ਮੇਰੇ ਫਾਦਰ ਸਾਹਿਬ ਨੂੰ ਵੀ ਇਹਨਾਂ ਨੇ ਪਹਿਲਾਂ ਹਿੱਸਾ ਨਹੀਂ ਦਿੱਤਾ, ਕਹਿੰਦੇ ਵੀ ਤੂੰ ਇਹਦੀਆਂ ਕੁੜੀਆਂ ਵਿਆਹਤੀਆਂ, ਵੀ ਉਹਦਾ ਕੋਈ ਹਿੱਸਾ ਨਹੀਂ ਬਣਦਾ ਗਾ।
ਕਹਿੰਦਾ ਮੇਰਾ ਘਰ ਆ ਗਾ, ਨਿਕਲੋ। ਮੈਂ ਕਿਹਾ ਭਾਈ ਜਗ੍ਹਾ ਤਾਂ ਮੇਰੀ ਹੋਈ ਹੈ, ਜੇ ਤੇ ਪਾ ਲਈ ਤਾਂ ਘਰ ਮੇਰਾ। ਕਹਿੰਦਾ ਤੂੰ ਤੇਰੇ ਕੋਲੇ ਹੈ ਕੀ, ਤੂੰ ਭੁੱਖਾ ਮਰਦਾ ਮੇਰੇ ਕੋਲੇ ਆਇਆ ਗਾ।
ਜਗ੍ਹਾ ਤੁਹਾਡੀ ਸੀ, ਮਕਾਨ ਉਹਨੇ ਪਾ ਲਿਆ, ਪਰ ਜਗ੍ਹਾ ਤੁਹਾਡੇ ਨਾਮ ਤੇ ਹੈ?
ਆ ਜਗ੍ਹਾ ਮੇਰੇ ਨਾਮ ਤੇ ਆ। ਕਹਿੰਦਾ ਮੇਰੇ ਘਰ ਚੋਂ ਨਿਕਲੋ, ਇਹ ਘਰ ਮੇਰਾ ਗਾ। ਮੈਂ ਕਿਹਾ ਭਾਈ ਤੇਰੀ ਮਰਜ਼ੀ ਆ ਕਿ ਜੇ ਤਾਂ ਕਹੇ ਤਾਂ ਅਸੀਂ ਰਾਤ ਕੱਟ ਲੈਂਦੇ ਹਾਂ, ਨਹੀਂ ਤਾਂ 12 ਵਜੇ ਹੋਏ ਨੇ, ਜੇ ਕਹੇ ਤਾਂ ਅਸੀਂ ਨਿਕਲ ਜਾਂਦੇ ਹਾਂ।
Jan Hetaishi, TRP नहीं, भरोसा आपका।
ਰੱਖੜੀ ਵਾਲੇ ਦਿਨ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਇੱਕ ਲੜਕੀ ਨੇ ਵੀਡੀਓ ਵਾਇਰਲ ਕੀਤੀ ਸੀ ਕਿ ਉਸ ਦੇ ਦਾਦਾ ਜੀ ਨੂੰ ਉਸ ਦੇ ਹੀ ਬੇਟੇ ਨੇ ਆਪਣੇ ਮਕਾਨ ਚੋਂ ਕੱਢ ਕੇ ਉਸ ਨੂੰ ਵਿਹੜੇ ਦੇ ਵਿੱਚ ਬਿਠਾ ਦਿੱਤਾ ਤੇ ਉਸ ਦਾ ਸਮਾਨ ਵੀ ਸੀ ਜੋ ਵਿਹੜੇ ਵਿੱਚ ਰੱਖ ਦਿੱਤਾ ਸੀਗਾ। ਬੜੇ ਦਰਦ ਦੇ ਨਾਲ ਉਸਨੇ ਵੀਡੀਓ ਬਣਾਈ ਸੀ। ਉਹ ਹੁਣ ਜੋ ਬਜ਼ੁਰਗ ਜੋੜਾ ਹੈ, ਉਹਨਾਂ ਨੇ ਇੱਥੇ ਲਿਆ ਕੇ ਉਹਨਾਂ ਨੂੰ ਕਿਰਾਏ ਤੇ ਬਿਠਾਇਆ ਹੋਇਆ। ਆਪਣਾ ਮਕਾਨ ਹੋਣ ਦੇ ਬਾਵਜੂਦ ਵੀ ਅੱਜ ਉਹ ਕਿਰਾਏ ਦੇ ਉੱਪਰ ਠੋਕਰਾਂ ਖਾਣ ਦੇ ਲਈ ਮਜਬੂਰ ਹਨ। ਅਤੇ ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਆਂਟੀ ਜੀ ਦੀਆਂ ਕਿ ਇਹਨਾਂ ਨੂੰ ਪੈਰਾਲਾਈਜ਼ ਹੋਇਆ ਹੋਇਆ ਹੈ, ਹੱਥ ਨਹੀਂ ਇਹਨਾਂ ਦਾ ਕੰਮ ਕਰਦਾ, ਪ੍ਰੋਪਰ ਬੋਲ ਨਹੀਂ ਸਕਦੇ, ਪੈਰ ਸੁੱਜੇ ਪਏ ਹਨ। ਹੁਣ ਤੁਸੀਂ ਦੇਖੋ ਵੀ ਉਹ ਔਲਾਦ ਜਿਸ ਨੂੰ ਆਪਾਂ ਸੁੱਖਾਂ ਸੁੱਖ ਸੁੱਖ ਕੇ ਲੈਂਦੇ ਹਾਂ ਕਿ ਸਾਡੇ ਰੱਬ ਮੁੰਡਾ ਦੇਵੇ, ਸਾਡੀ ਸੇਵਾ ਕਰੇਗਾ, ਤਾਂ ਇਹਨਾਂ ਨੂੰ ਸੇਵਾ ਕਰਨ ਦੇ ਬਹਾਨੇ ਘਰੇ ਲੈ ਗਿਆ। ਤਾਂ ਉੱਥੇ ਰੱਖੜੀ ਵਾਲੇ ਦਿਨ ਜਦੋਂ ਇਹ ਲੜਕੀ ਰੱਖੜੀ ਬੰਨ੍ਹਣ ਵਾਸਤੇ ਆਈ ਤਾਂ ਕਿਹਾ ਗਾ ਕਿ ਇਸ ਨੂੰ ਘਰੋਂ ਕੱਢੋ। ਤਾਂ ਦਾਦਾ ਜੀ ਨੇ ਕਿਹਾ ਕਿ ਭਾਈ ਤੈਨੂੰ ਇਸ ਤੋਂ ਕੋਈ ਤਕਲੀਫ ਹੈ ਤਾਂ ਦੱਸ। ਲੇਕਿਨ ਉਹਨਾਂ ਨੇ ਆਪਣੇ ਬਜ਼ੁਰਗ ਮਾਂ-ਬਾਪ ਦੇ ਉੱਪਰ ਬਿਲਕੁਲ ਤਰਸ ਨਹੀਂ ਕੀਤਾ ਤੇ ਉਹਨਾਂ ਨੂੰ ਘਰੋਂ ਕੱਢ ਕੇ ਬਿਠਾ ਦਿੱਤਾ। ਅਜਿਹਾ ਕਲਯੁਗ ਵੀ ਦੇਖਣਾ ਪਵੇਗਾ, ਕਦੇ ਕਿਸੇ ਨੇ ਸੋਚਿਆ ਨਹੀਂ ਸੀ। ਸਾਡੇ ਨਾਲ ਪਹਿਲਾਂ ਤਾਂ ਲੜਕੀ ਹੈ ਜਿਸ ਨੇ ਵੀਡੀਓ ਵਾਇਰਲ ਕਰੀ ਸੀਗੀ, ਉਹਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਰਾਜਵੀਰ ਜੀ।
ਰੱਖੜੀ ਬੰਨ੍ਹਣ ਵਾਸਤੇ ਤੁਸੀਂ ਆਏ ਤਾਂ ਦੱਸ ਰਹੇ ਸੀ ਕਿ ਉਹ ਤੁਹਾਡੇ ਤੋਂ ਕੋਈ ਇਸ ਨੂੰ ਪ੍ਰੋਬਲਮ ਸੀ ਜੋ ਇਹਨਾਂ ਨੂੰ ਬਾਹਰ ਕੱਢ ਕੇ ਬਿਠਾਤਾ।
ਪਤਾ ਨਹੀਂ ਜੀ, ਮੈਂ ਤਾਂ ਇਹ ਵੀ ਗੱਲ ਪੁੱਛੀ ਸੀ ਉਹਨਾਂ ਨੂੰ ਵੀ ਜੇ ਮੇਰੇ ਤੋਂ ਕੋਈ ਪ੍ਰੋਬਲਮ ਆ ਚਾਚਾ ਜੀ, ਮੈਂ ਇੱਥੇ ਨਹੀਂ ਆਂਦੀ ਦੁਬਾਰਾ, ਵੀ ਤੁਸੀਂ ਇਹਨਾਂ ਨੂੰ ਰੋਟੀ ਦਿੰਦੇ ਰਹੋ, ਬਸ ਰੱਖਦੇ ਰਹੋ, ਤੁਸੀਂ ਇਹਨਾਂ ਨੂੰ ਰੱਖੋ, ਇਹਨਾਂ ਨੂੰ ਘਰੋਂ ਨਾ ਕੱਢੋ। ਪਰ ਮੈਂ ਉਹਨਾਂ ਦੇ ਪੈਰ ਤੱਕ ਵੀ ਫੜੇ ਆ ਜੀ, ਸਾਡੀ ਸਾਰੀ ਗਲੀ ਨੇ ਦੇਖਿਆ।
ਫਿਰ ਜਦੋਂ ਗਲੀ ਵਾਲਿਆਂ ਨੇ ਦੇਖਿਆ, ਗਲੀ ਵਾਲਿਆਂ ਨੇ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਸ ਤਰ੍ਹਾਂ ਨਾ ਕਰੋ?
ਨਹੀਂ ਜੀ, ਉਹ ਕਹਿੰਦਾ ਬਸ ਇੱਥੋਂ ਨਿਕਲ ਜਾਓ, ਚੱਕ ਚੱਕ ਕੇ ਸਮਾਨ ਇਹਨਾਂ ਦਾ ਬਾਹਰ ਨੂੰ ਸੁੱਟਣ ਲੱਗ ਗਿਆ ਜੀ। ਹਾਂਜੀ, ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋਗੇ, ਉੱਪਰੋਂ ਪੱਖੇ ਵੀ ਉਤਾਰ ਰਿਹਾ ਜੋ ਕਿ ਮੇਰੇ ਦਾਦਾ ਜੀ ਦੇ ਹੀ ਸੀਗੇ। ਉਹ ਆਪਣੇ ਆਪ ਹੀ ਸਾਰਾ ਸਮਾਨ ਉਹਨੇ ਕੱਢ ਕੱਢ ਕੇ ਬਾਹਰ ਗਲੀ 'ਚ ਰੱਖਤਾ। ਨਾਲ ਵਾਲਾ ਮਕਾਨ ਇਹਨਾਂ ਦਾ ਹੀ ਸੀਗਾ ਉਹ, ਤੇ ਉਹਦੇ ਵਿਹੜੇ ਦੇ ਵਿੱਚ ਇਹ ਬੈਠ ਗਏ। ਤੇ ਉਸ ਤੋਂ ਬਾਅਦ ਅਸੀਂ ਆਪਣੇ ਫਾਦਰ ਸਾਹਿਬ ਨੂੰ ਫੋਨ ਕੀਤਾ, ਜੋ ਕਿ 4-5 ਸਾਲ ਤੋਂ ਪਹਿਲਾਂ ਹੀ ਕਿਰਾਏ ਤੇ ਰਹਿ ਰਹੇ ਨੇਗੇ। ਅਸੀਂ ਉਹਨਾਂ ਨੂੰ ਕਿਹਾ ਵੀ ਡੈਡੀ ਵੀ ਇੱਦਾਂ ਕਰਕੇ ਇੱਦਾਂ ਗੱਲ ਹੋ ਗਈ, ਵੀ ਤੁਸੀਂ ਆ ਕੇ ਇਹਨਾਂ ਨੂੰ ਸਾਂਭੋ, ਵੀ ਲੈ ਕੇ ਜਾਓ ਕਿਤੇ, ਕਰੋ ਕੋਈ ਹੱਲ। ਫਿਰ ਮੇਰੇ ਫਾਦਰ ਸਾਹਿਬ ਪਹੁੰਚੇ ਜੀ, ਸਾਡੇ ਗੁਆਂਢੀ ਪਹੁੰਚੇ ਉਹਨਾਂ ਦੇ ਨਾਲ।
ਤੁਹਾਡੇ ਫਾਦਰ ਸਾਹਿਬ ਵੱਲੋਂ ਫਿਰ ਤਾਂ ਇਹਨਾਂ ਦੀ ਹੈਲਪ ਕੀਤੀ ਜਾਂਦੀ ਹੈ?
ਹਾਂਜੀ, ਮੇਰੇ ਹੁਣ ਵੀ ਫਾਦਰ ਸਾਹਿਬ ਨੇ ਜੀ ਰੈਂਟ ਤੇ ਮਕਾਨ ਲੈ ਕੇ ਇਹਨਾਂ ਨੂੰ ਇੱਥੇ ਲੈ ਕੇ ਆਏ ਨੇਗੇ ਆਪਣੇ ਕੋਲ।
ਕੀ ਕੰਮ ਕਰਦੇ ਨੇ?
ਦਿਹਾੜੀਦਾਰ ਨੇ ਜੀ, ਦਿਹਾੜੀ ਕਰਦੇ ਨੇਗੇ, ਰਾਜ ਮਿਸਤਰੀ ਦਾ ਕੰਮ ਹੈ ਜੀ ਉਹਨਾਂ ਦਾ।
ਇੱਕ ਦਿਹਾੜੀਦਾਰ ਨੂੰ ਆਪਣੇ ਘਰ ਦਾ ਖਰਚਾ ਚਲਾਉਣਾ ਹੀ ਬੜਾ ਔਖਾ ਹੁੰਦਾ, ਤਾਂ ਜੇ ਤਿੰਨ ਪੁੱਤ ਨੇ, ਤਿੰਨੇ ਸੇਵਾ ਕਰਨ ਤਾਂ ਲੱਗਦਾ ਨਹੀਂ ਕਿ ਬਜ਼ੁਰਗਾਂ ਨੂੰ ਕਿਸੇ ਚੀਜ਼ ਦੀ ਘਾਟ ਹੋਵੇਗੀ।
ਬਿਲਕੁਲ ਵੀਰੇ, ਬਿਲਕੁਲ ਜੀ, ਬਿਲਕੁਲ। ਜੇ ਤਿੰਨੇ ਕਰਨ ਫੇਰ ਆ ਨਾ ਜੀ, ਤਿੰਨਾਂ ਚੋਂ ਕਿਸੇ ਨੇ ਵੀ ਨਹੀਂ ਹੁਣ ਮੇਰੇ ਫਾਦਰ ਸਾਹਿਬ ਨੇ ਸਾਂਭਿਆ। ਮੇਰੇ ਫਾਦਰ ਸਾਹਿਬ ਨੂੰ ਵੀ ਇਹਨਾਂ ਨੇ ਪਹਿਲਾਂ ਹਿੱਸਾ ਨਹੀਂ ਦਿੱਤਾ, ਕਹਿੰਦੇ ਵੀ ਤੂੰ ਇਹਦੀਆਂ ਕੁੜੀਆਂ ਵਿਆਹਤੀਆਂ, ਵੀ ਉਹਦਾ ਕੋਈ ਹਿੱਸਾ ਨਹੀਂ ਬਣਦਾ ਗਾ, ਵੀ ਤੂੰ ਇਹਦੀਆਂ ਦੋਨੇ ਕੁੜੀਆਂ ਵਿਆਹਤੀਆਂ। ਅਸੀਂ ਤਿੰਨ ਭੈਣ ਭਾਈ ਹਾਂ ਜੀ, ਦੋ ਅਸੀਂ ਭੈਣਾਂ, ਇੱਕ ਮੇਰਾ ਭਰਾ ਗਾ।
ਕਾਗਜ਼ ਪੱਤਰ ਨੇ ਜੋ ਤੁਹਾਡੇ ਉਸ ਘਰ ਦੇ, ਉਹ ਵੀ ਉਹਨਾਂ ਕੋਲ ਹੀ ਨੇ, ਨਹੀਂ ਦੇ ਰਹੇ?
ਹਾਂਜੀ, ਉਹ ਉਸ ਦਿਨ ਤਾਂ ਜੀ ਉਹ ਘਰ ਨੂੰ ਤਾਲਾ ਵੀ ਲਗਾ ਰਹੇ ਸੀਗੇ। ਮੇਰੀ ਬੂਆ ਨੇ ਖੁਦ ਕਿਹਾ, ਕਹਿੰਦੇ ਇੱਥੇ ਲੱਗੂਗਾ ਜਿੰਦਾ, ਚਾਹੇ ਤੁਸੀਂ ਸਾਂਭੋ ਚਾਹੇ ਤੁਹਾਡਾ ਪਿਓ ਸਾਂਭੇ, ਕਹਿੰਦੇ ਜਦੋਂ ਇਹ ਮਰ ਗਏ ਉਸ ਤੋਂ ਬਾਅਦ ਕਹਿੰਦੇ ਘਰ ਅਸੀਂ ਤੁਹਾਨੂੰ ਦੇ ਦਾਂਗੇ ਜਿਹੜਾ ਇਹਨੂੰ ਸਾਂਭੂਗਾ। ਉਹਨਾਂ ਟਾਈਮ ਕਹਿੰਦੇ ਇਹਦੇ ਤਾਲਾ ਲੱਗੂਗਾ। ਪਰ ਜਦੋਂ ਮੈਂ ਵੀਡੀਓ ਪਾਤੀ ਜੀ ਬਣਾ ਕੇ, ਫਿਰ ਉਹਨਾਂ ਨੇ ਤਾਲਾ ਨਹੀਂ ਲਗਾਇਆ, ਪਰ ਸਾਡੇ ਕਾਗਜ਼ ਪੱਤਰ ਸਾਨੂੰ ਹੁਣ ਤੱਕ ਨਹੀਂ ਮਿਲੇਗੇ।
ਕੱਲ ਐਮਸੀ ਸਾਹਿਬ ਆਏ ਸੀ, ਕੀ ਕਹਿ ਕੇ ਗਏ ਨੇ?
ਐਮਸੀ ਸਾਹਿਬ ਜੀ ਸਾਨੂੰ ਵਿਸ਼ਵਾਸ ਦਵਾ ਕੇ ਗਏ ਸੀ ਵੀ ਕੱਲ੍ਹ ਸ਼ਾਮ ਸਵੇਰ ਤੱਕ ਤੁਹਾਨੂੰ, ਜਾਂ ਅੱਜ ਸ਼ਾਮ ਨੂੰ ਜਾਂ ਕੱਲ੍ਹ ਸਵੇਰ ਤੱਕ ਤੁਹਾਡੇ ਕਾਗਜ਼ ਤੁਹਾਡੇ ਹਵਾਲੇ ਕੀਤੇ ਜਾਣਗੇ, ਪਰ ਹੁਣ ਤੱਕ ਸਾਡੇ ਕਾਗਜ਼ ਸਾਨੂੰ ਨਹੀਂ ਮਿਲੇ ਜੀ।
ਕਿੰਨੇ ਚਿਰ ਤੋਂ ਬਜ਼ੁਰਗ ਨੇ ਜੋ ਇਹ ਅਤਿਆਚਾਰ ਸਹਿਣ ਕਰ ਰਹੇ ਨੇ? ਦੱਸ ਰਹੇ ਸੀ ਕਿ ਕਾਫੀ ਲੰਬਾ ਸਮਾਂ ਹੋ ਗਿਆ ਇਹਨਾਂ ਨੂੰ ਸੰਘਰਸ਼ ਕਰਦੇ, ਕਦੇ ਥਾਣੇ ਜਾਣਾ ਪੈਂਦਾ, ਕਦੇ ਡੀਐਸਪੀ ਕੋਲ ਜਾਣਾ ਪੈਂਦਾ। ਤਿੰਨ ਤਿੰਨ ਔਲਾਦਾਂ ਹੋਣ ਤਾਂ ਬਾਪ ਨੂੰ ਇਸ ਤਰ੍ਹਾਂ, ਮਾਂ ਨੂੰ ਇਸ ਤਰ੍ਹਾਂ ਰੋਲਣਾ ਪਵੇ। ਮਾਂ ਨੂੰ ਵੀ ਪੈਰਾਲਾਈਜ਼ ਹੋਇਆ, ਪ੍ਰੋਪਰ ਬੋਲ ਨਹੀਂ ਸਕਦੇ, ਤੁਰ ਨਹੀਂ ਸਕਦੇ।
ਇਹ ਜੀ ਦੋ ਸਵਾ ਦੋ ਸਾਲ ਹੋ ਚੱਲੇ ਆ ਜੀ। ਉਸ ਤੋਂ ਪਹਿਲਾਂ ਮਤਲਬ ਮੇਰੇ ਚਾਚਾ ਜੀ ਲੈ ਗਏ ਸੀਗੇ ਇਹਨਾਂ ਨੂੰ ਛੋਟੇ। ਉਹ ਕਹਿੰਦੇ ਵੀ ਮੇਰੇ ਕੋਲੇ ਪਲਾਟ ਪਿਆ, ਵੀ ਮਕਾਨ ਨਹੀਂ ਹੈਗਾ, ਵੀ ਮੈਂ ਆਪ ਆਪਣੇ ਸਹੁਰਿਆਂ ਦੇ ਰਹਿ ਰਿਹਾ, ਵੀ ਮੈਂ ਤੁਹਾਨੂੰ ਕਿੱਥੇ ਰੱਖਾਂ। ਉਹਨਾਂ ਨੇ ਘਰ ਵੇਚ ਕੇ ਇਹਨਾਂ ਨੂੰ ਮਤਲਬ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਤੁਹਾਨੂੰ ਸਾਂਭਾਂਗੇ ਲਾਸਟ ਟਾਈਮ ਤੱਕ। ਉਹ ਲੈ ਗਏ ਸੀ ਜੀ। ਉਸ ਤੋਂ ਬਾਅਦ ਉਹਨਾਂ ਨੇ 15-20 ਦਿਨ ਸਾਂਭਿਆ, ਵਧੀਆ ਸਾਂਭੇ ਹੈਗੇ, ਆਪਾਂ ਇਹ ਨਹੀਂ ਕਹਿੰਦੇ। ਉਸ ਤੋਂ ਬਾਅਦ ਬਸ ਉਹਦੇ ਘਰ ਦੇ ਕਲੇਸ਼ ਕਰਨ ਲੱਗ ਗਏ ਸੀ, ਮਤਲਬ ਮੇਰੇ ਚਾਚੀ ਕਲੇਸ਼ ਕਰਨ ਲੱਗ ਗਏ ਸੀ ਜੀ।
ਕਿਸ ਚੀਜ਼ ਦਾ ਕਲੇਸ਼ ਲੱਗ ਰਿਹਾ?
ਇਹਨਾਂ ਪਿੱਛੇ ਮੇਰੇ ਚਾਚੇ ਨਾਲ ਵੀ ਕਰਨ ਲੱਗ ਗਏ ਸੀ, ਇਹਨਾਂ ਨੂੰ ਵੀ ਕਹਿਣ ਲੱਗ ਗਏ ਸੀ, ਕਹਿੰਦੇ ਤੁਸੀਂ ਸਾਨੂੰ ਦੱਦ ਲੱਗ ਗਏ, ਪਾਪ ਲੱਗ ਗਏ, ਨਿਕਲੋ ਇੱਥੋਂ, ਆਪਣਾ ਮੁੰਡਾ ਵੀ ਲੈ ਜਾਓ ਕਹਿੰਦੇ ਨਾਲ।
ਹੁਣ ਜੋ ਸਾਡੇ ਦਰਸ਼ਕ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਆਪਾਂ ਦੇਖਿਆ ਹੈਗਾ ਤੁਹਾਡਾ ਜਿਹੜਾ ਘਰ ਹੈਗਾ ਉਹ ਜਿੱਥੇ ਬਜ਼ੁਰਗ ਰਹਿੰਦੇ ਸੀਗੇ, ਛੱਤਾਂ ਟੁੱਟੀਆਂ ਪਈਆਂ ਨੇ, ਉੱਪਰ ਚਵਾਰਾ ਤਾਂ ਗਿਰ ਗਿਆ ਬਿਲਕੁਲ, ਜਾਨ ਦਾ ਖਤਰਾ ਉੱਥੇ।
ਬਿਲਕੁਲ।
ਜਿਹੜਾ ਹੁਣ ਘਰ ਦੇ ਹਾਲਾਤ ਨੇ, ਸਲਾਬਿਆ ਪਿਆ ਹੈ, ਛੱਤ ਟੁੱਟ ਰਹੀ ਹੈ, ਜੇ ਉੱਥੇ ਰਹਿਣਗੇ ਤਾਂ ਲੱਗਦਾ ਨਹੀਂ ਕਿ ਉੱਥੇ ਜਿੰਦਾ ਰਹਿ ਸਕਣਗੇ, ਕਿਉਂਕਿ ਉਹ ਤਾਂ ਗਿਰਨ ਵਾਲਾ ਪਿਆ ਸਾਰਾ।
ਬਿਲਕੁਲ ਜੀ, ਇਹਨਾਂ ਦਾ ਜਾਨੀ ਨੁਕਸਾਨ ਹੋ ਸਕਦਾ ਜੀ। ਉੱਥੇ ਇਕੱਲੀ ਚਵਾਰੇ ਦੀ ਛੱਤ ਨਹੀਂ ਡਿੱਗੀ ਹੋਈ ਜੀ, ਇੱਕ ਕਮਰੇ ਦੀ ਵੀ ਛੱਤ ਡਿੱਗੀ ਹੋਈ ਹੈਗੀ ਉਹਦੀ। ਉਹ ਰਹਿਣ ਯੋਗ ਹੈ ਨਹੀਂ ਜੀ ਮਕਾਨ, ਕਿਉਂਕਿ ਜਦੋਂ ਇਹ ਰਹਿੰਦੇ ਸੀ ਉਸ ਟਾਈਮ ਵੀ ਉਹ ਛੱਤਾਂ ਬਹੁਤ ਚੋਂਦੀਆਂ ਸੀਗੀਆਂ। ਅਸੀਂ ਤਾਂ ਜੀ ਬਸ ਹੱਥ ਬੰਨ੍ਹ ਕੇ ਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਘਰ ਪਵਾ ਦਿੱਤਾ ਜਾਵੇ, ਦੋ ਕਮਰੇ ਇਹਨਾਂ ਨੂੰ ਪਵਾ ਦਿੱਤੇ ਜਾਣ, ਸਾਰੇ ਭੈਣ ਭਾਈ ਸਾਥ ਦੇਣ, ਇਹਨਾਂ ਦੀ ਜਗ੍ਹਾ ਬਣ ਜੇ ਜੀ। ਸਰਕਾਰਾਂ ਨੂੰ ਚਾਹੀਦਾ ਗਾ, ਮੌਕੇ ਦੀਆਂ ਸਰਕਾਰਾਂ ਨੇ ਜੀ। ਇੰਨੇ ਦਿਨ ਹੋ ਗਏ ਸਾਡੀ ਵੀਡੀਓ ਵਾਇਰਲ ਹੋਈ ਨੂੰ, ਲੇਕਿਨ ਸਾਨੂੰ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਦਾ ਸਾਨੂੰ ਕਿਸੇ ਦਾ ਫੋਨ ਨਹੀਂ ਆਇਆ ਜੀ ਹਾਲੇ ਤੱਕ ਵੀ।
ਹੋਰ ਕਿਸੇ ਦਾਨੀ ਸੱਜਣ ਦਾ, ਭੈਣ ਭਾਈ ਦਾ ਫੋਨ ਆਏਗਾ?
ਦਾਨੀ ਸੱਜਣ ਬਹੁਤ ਵੀਰੇ, ਬਾਹਰੋਂ ਬਹੁਤ ਫੋਨ ਆ ਰਹੇ ਨੇ ਜੀ, ਪੰਜਾਬ ਤੋਂ ਬਹੁਤ ਫੋਨ ਆ ਰਹੇ ਨੇ, ਦਾਨੀ ਸੱਜਣ ਬਹੁਤ, ਪਰ ਸਾਨੂੰ ਕਿਸੇ ਨੁਮਾਇੰਦੇ ਦਾ ਫੋਨ ਨਹੀਂ ਆਇਆ ਸਰਕਾਰੀ ਵੱਲੋਂ।
ਨਹੀਂ, ਦਾਨੀ ਸੱਜਣਾ ਵੱਲੋਂ ਕੋਈ ਹੈਲਪ ਕੀਤੀ ਗਈ ਹੈ ਕਿ ਫੋਨ ਹੀ ਆਇਆ ਇਕੱਲੇ?
ਨਹੀਂ, ਫੋਨ ਆਏ ਨੇ ਜੀ, ਹਾਲੇ ਤੱਕ ਕੋਈ ਹੈਲਪ ਨਹੀਂ ਹੋਈ ਸਾਡੀ, ਕੁਛ ਨਹੀਂ ਹੋਇਆ ਜੀ।
ਤੁਸੀਂ ਆਪਣਾ ਕੋਈ ਫੋਨ ਨੰਬਰ ਜਾਂ ਕੋਈ ਗੂਗਲ ਪੇ ਨੰਬਰ ਜਾਂ ਆਪਣਾ ਆਪਣਾ ਐਡਰੈਸ ਵੀ ਤੁਸੀਂ ਦੱਸ ਦਿਓ, ਜੇ ਕਿ ਕਈ ਵਾਰ ਕੀ ਹੁੰਦਾ ਕਿ ਕਿਸੇ ਨੂੰ ਯਕੀਨ ਨਹੀਂ ਹੁੰਦਾ ਵੀ ਇਹ ਤਾਂ ਵੀਡੀਓ ਬਣਾਉਣ ਦੇ ਮਾਰੇ ਵੀ ਪੈਸੇ ਦੇ ਕੇ ਵੀਡੀਓ ਬਣਾ ਕੇ ਇਹ ਕਰਾ ਰਹੇ ਨੇ, ਹਨਾ? ਵੀ ਜੇ ਕੋਈ ਆ ਕੇ ਦੇਖਣਾ ਵੀ ਚਾਹੇ ਤਾਂ ਇੱਥੇ ਆ ਕੇ ਵੀ, ਆਪਾਂ ਅੱਜ ਕੱਲ੍ਹ ਦੇਖਿਆ ਕਿ ਟ੍ਰੈਂਡ ਚੱਲਿਆ ਕਿ ਅਗਲਾ ਕਹਿੰਦਾ ਅਸੀਂ ਜਾ ਕੇ ਦੇਖ ਕੇ ਹੈਲਪ ਕਰਕੇ ਆਵਾਂਗੇ। ਉਹ ਆਪਣਾ ਘਰ ਦਾ ਵੀਰੇ ਇਹ ਐਡਰੈਸ ਵੀ ਸਮਝਾ ਦਿਓ ਤੇ ਆਪਣਾ ਫੋਨ ਨੰਬਰ ਵੀ।
ਅਸੀਂ ਤਾਂ ਵੀਰੇ ਇਹ ਵੀ ਨਹੀਂ ਕਹਿੰਦੇ ਵੀ ਸਾਡੇ ਖਾਤਿਆਂ 'ਚ ਤੁਸੀਂ ਪੈਸੇ ਪਾਓ। ਦੇਖੋ, ਜਿਹਤੋਂ ਜਿਹੋ ਜਿਹੀ ਹੈਲਪ ਹੁੰਦੀ ਆ, ਕੋਈ ਇੱਟਾਂ ਦੀ, ਕੋਈ ਸੀਮਿੰਟ ਦੀ, ਕੋਈ ਰੇਤੇ ਦੀ, ਜੋ ਵੀ ਕਰਨਾ ਚਾਹਵੇ ਅਗਲਾ ਕਰ ਸਕਦਾ ਜੀ। ਸਾਡਾ ਰਾਮਨਗਰ ਬਸਤੀ ਸਟੇਸ਼ਨ ਦੇ ਸਾਹਮਣੇ 1 ਨੰਬਰ ਗਲੀ ਦੇ ਵਿੱਚ ਮਕਾਨ ਆ ਜੀ, ਉੱਭਾਵਾਲ ਫਾਟਕਾਂ ਦੇ ਨਾਲ ਨਾਲ ਰਸਤਾ ਜਾਂਦਾ ਜੀ।
Phone number.
Phone number ਮੇਰਾ ਹੀ ਗੂਗਲ ਪੇ ਨੰਬਰ ਵੀ ਇਹੀ ਹੈਗਾ ਜਿਹੜਾ ਮੈਂ ਵੀਡੀਓ ਤੇ ਦਿੱਤਾ ਸੀ ਨੰਬਰ 7707965323 ਜੀ। 7707965323, ਰਾਜਵੀਰ ਕੌਰ ਮੇਰਾ ਨਾਮ ਹੈ ਜੀ।
ਫਿਰ ਤੁਸੀਂ ਵਿਆਹੇ ਹੋਏ ਹੋ, ਲੁਧਿਆਣੇ ਰਹਿੰਦੇ ਹੋ? ਤਾਂ ਆਪਣਾ ਘਰ-ਬਾਰ ਛੱਡ ਕੇ ਤੁਸੀਂ ਵੀ ਇੱਥੇ ਬੈਠੇ ਹੋ, ਬੱਚਿਆਂ ਦਾ ਵੀ ਬੜਾ ਔਖਾ ਹੋ ਜਾਂਦਾ ਹੈ ਨਾ।
ਹਾਂਜੀ। ਹਾਂਜੀ, ਬੇਟਾ ਮੇਰਾ ਮੇਰੇ ਨਾਲ ਹੈ ਜੀ, ਉਹ ਵੀ ਚੌਥੀ ਕਲਾਸ 'ਚ ਪੜ੍ਹਦਾ ਗਾ, ਉਹਦੀ ਵੀ ਪੜ੍ਹਾਈ ਖਰਾਬ ਹੋ ਰਹੀ ਆ। ਹੁਣ ਬੈਠੇ ਹਾਂ ਜੀ, ਮਜਬੂਰੀ ਹੈਗੀ, ਬੈਠਣਾ ਪੈ ਰਿਹਾ ਉਰੇ।
ਕਾਗਜ਼ ਪੱਤਰ ਦਵਾ ਕੇ ਜਾਓ।
ਬਿਲਕੁਲ ਦਵਾ ਕੇ ਜਾਵਾਂਗੇ ਜੀ, ਬਿਲਕੁਲ ਦਵਾ ਕੇ ਜਾਵਾਂਗੇ ਜੀ।
ਉਹ ਬੇਟਾ ਤਾਂ ਕਹਿੰਦਾ ਸੀ ਕਿ ਮੇਰੇ ਕੋਲੇ ਆ ਜਾਣ, ਮੈਂ ਤਾਂ ਸੇਵਾ ਕਰੂੰਗਾ, ਨੂੰਹ ਵੀ ਕਹਿੰਦੀ ਸੇਵਾ ਕਰਾਂਗੇ ਅਸੀਂ।
ਹਾਂਜੀ, ਸਾਨੂੰ ਕੋਈ ਇਤਰਾਜ਼ ਨਹੀਂ ਜੇ ਉਹ ਸਾਂਭਦੇ ਨੇ ਜੀ, ਸਾਨੂੰ ਕੀ ਇਤਰਾਜ਼ ਹੋਣਾ ਗਾ, ਸਾਨੂੰ ਵਧੀਆ ਗੱਲ ਆ ਸਗੋਂ ਸਾਂਭਣ ਜੀ।
ਜੀ ਬਿਲਕੁਲ, ਇਹ ਲੜਕੀ ਪੋਤੀ ਜਿਸ ਨੇ ਕਿ ਆਪਣੇ ਦਾਦਾ ਜੀ ਦੀ ਮਦਦ ਦੀ ਗੁਹਾਰ ਲਗਾਈ ਹੈ। ਦਾਨੀ ਸੱਜਣ, ਕੋਈ ਸਰਕਾਰ ਦਾ ਨੁਮਾਇੰਦਾ ਬਹੁਤ ਵੀਡੀਓ ਨੂੰ ਧਿਆਨ ਨਾਲ ਦੇਖਣ ਅਤੇ ਸੁਣਨ ਕਿ ਜੋ ਇਸ ਬੱਚੀ ਦਾ ਦਰਦ ਹੈ, ਜਿਸ ਨੇ ਕਿ ਆਪਣੇ ਦਾਦਾ ਤੇ ਦਾਦੀ ਵਾਸਤੇ ਇੰਨਾ ਸੰਘਰਸ਼ ਕੀਤਾ, ਉਹਨਾਂ ਵਾਸਤੇ ਲੜੀ ਅਤੇ ਉਹਨਾਂ ਨੂੰ ਇਸ ਕਿਰਾਏ ਦੇ ਮਕਾਨ 'ਚ ਲੈ ਕੇ ਆਏ, ਕਿਉਂਕਿ ਇਨਕਮ ਸਾਧਨ ਤਾਂ ਇਹਨਾਂ ਦੇ ਫਾਦਰ ਸਾਹਿਬ ਵੀ ਸਿਰਫ ਦਿਹਾੜੀ ਕਰਦੇ ਨੇ।
ਬੜਾ ਔਖਾ ਹੋ ਜਾਂਦਾ ਹੈ ਦਿਹਾੜੀਦਾਰ ਨੂੰ ਕਿਰਾਏ ਦਾ ਭਰਨਾ ਜਾਂ ਆਪਣੇ ਕਿਉਂਕਿ ਦਵਾਈਆਂ ਚੱਲ ਰਹੀਆਂ ਇਹਨਾਂ ਦੀਆਂ, ਬਿਮਾਰ ਨੇ, ਮਾਤਾ ਜੀ ਬਿਮਾਰ ਨੇ, ਦਵਾਈਆਂ ਦਾ ਖਰਚਾ ਉੱਠਣਾ ਬੜਾ ਔਖਾ ਹੋ ਜਾਂਦਾ ਹੈ। ਤਾਂ ਬੱਚੀ ਆਪਣਾ ਘਰ-ਬਾਰ ਛੱਡ ਕੇ ਉਰੇ ਬੈਠੀ ਹੈ ਤਾਂ ਕਿ ਉਹਨਾਂ ਦੇ ਜੋ ਇਹਨਾਂ ਦੇ ਕਾਗਜ਼ ਹਨ, ਇਹਨਾਂ ਦੇ ਚਾਚਾ ਜੀ ਕੋਲੇ ਹਨ, ਉਹ ਕਾਗਜ਼ ਇਹਨਾਂ ਨੂੰ ਵਾਪਸ ਦਿੱਤੇ ਜਾਣ। ਕੱਲ ਐਮਸੀ ਸਾਹਿਬ ਆਏ ਸੀਗੇ ਤੇ ਅੱਜ ਦਾ ਭਰੋਸਾ ਦਵਾ ਕੇ ਗਏ ਨੇ ਕਿ ਕਾਗਜ਼ ਵਾਪਸ ਕਰਵਾਵਾਂਗੇ, ਗੱਲਬਾਤ ਚੱਲ ਰਹੀ ਹੈ।
ਕੁੜੀ ਕੋਲੇ।
ਤੇ ਉਹ ਕਾਗਜ਼ ਵੀ ਇਹਨਾਂ ਦੀ ਜੋ ਲੜਕੀ ਕੋਲੇ ਹਨ, ਤਾਂ ਉਹ ਦੱਸ ਰਹੇ ਸੀ ਕਿ ਉਹਨਾਂ ਦੇ ਕਹਿਣ ਤੇ ਮਿਲਣਗੇ। ਹੁਣ ਅੰਕਲ ਜੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
ਮਹਿੰਦਰ ਸਿੰਘ ਹੈ ਜੀ।
ਮਹਿੰਦਰ ਸਿੰਘ ਜੀ, ਔਲਾਦਾਂ ਬੰਦਾ ਮੰਗਦਾ ਗਾ ਕਿ ਰੱਬਾ ਮੁੰਡਾ ਹੋਵੇ, ਸੁੱਖਾਂ ਸੁੱਖ ਦਾ ਇੱਕ ਮੁੰਡਾ ਹੀ ਹੋ ਜੇ, ਤਿੰਨ ਤਿੰਨ ਮੁੰਡੇ ਨੇ, ਚਲੋ ਇੱਕ ਬੇਟਾ ਤੁਹਾਡਾ ਸੇਵਾ ਕਰ ਰਿਹਾ ਮਾੜੀ ਮੋਟੀ ਜਿੰਨੇ ਜੋਗਾ ਹੈਗਾ ਗਾ, ਲੇਕਿਨ ਜਿਹੜੇ ਪੈਸੇ ਲੈ ਕੇ ਤੁਹਾਨੂੰ ਘਰੇ ਬਿਠਾ ਲਿਆ, ਫਿਰ ਘਰੋਂ ਬੇਘਰ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕੀ ਨਾਮ ਹੈ ਉਸ ਬੇਟੇ ਦਾ?
ਇਹਦਾ ਪਹਿਲਾਂ ਛੋਟਾ ਮੁੰਡਾ ਸਾਨੂੰ ਲੈ ਕੇ ਗਿਆ ਸੀਗਾ ਰੈਂਕੂ ਜੀ। ਉਹ ਕਹਿੰਦਾ ਮੇਰੇ ਕੋਲੇ ਪਲਾਟ ਪਿਆ ਜਗ੍ਹਾ ਵੀ ਮੈਂ ਪਾ ਲੂੰਗਾ, ਵੀ ਆਪਾਂ ਵੇਚ ਦਿੰਦੇ ਹਾਂ। ਮੈਂ ਕਿਹਾ ਭਾਈ ਵੇਚ ਦੇ, ਅਸੀਂ ਤਾਂ ਰੋਟੀ ਖਾਣੀ ਹੈਗੀ। ਵੇਚਤਾ, ਸਮਾਨ ਵੀ ਲੈ ਗਏ ਚੱਕ ਕੇ। ਜਦੋਂ 10-15 ਦਿਨ ਨਿਕਲੇ, ਬਾਅਦ ਚ ਕਹਿੰਦੇ ਅਸੀਂ ਤਾਂ ਆਏ ਹਾਂ ਫਲਾਨਾ ਢਿਮਕਾ, ਉਹਦੇ ਘਰ ਵਾਲੀ ਉਹ ਕਰਨ ਲੱਗ ਗਈ, ਕਲੇਸ਼ ਕਰਨ ਲੱਗ ਗਈ, ਸਾਨੂੰ ਲਿਆ ਕੇ ਦੱਤ ਲਾ ਤੇ ਉਹ ਕਰਤਾ ਜਾਂ ਉਹ ਕਰਤਾ। ਅਸੀਂ ਕਿਤੇ ਕਿਤੇ ਰਹੇ, ਕਿਤੇ ਕਿਤੇ ਰਹੇ, ਸਾਲ ਡੇਢ ਸਾਲ ਸਾਡਾ ਇੱਦਾਂ ਹੀ ਨਿਕਲ ਗਿਆ। ਫਿਰ ਬਾਅਦ 'ਚ ਜਦੋਂ ਹਾਨੀ ਸਾਰ ਨੂੰ ਸਾਨੂੰ ਕਹਿ ਤਾ ਵੀ ਆਪਦੇ ਮੁੰਡੇ ਨੂੰ ਵੀ ਲੈ ਜਾਓ, ਅਸੀਂ ਨਹੀਂ ਕੁਛ ਦਿੰਦੇ, ਮੁੰਡੇ ਦੇ ਘਰ ਵਾਲੀ ਨੇ। ਫਿਰ ਮੈਂ SSP ਦੇ ਪੇਸ਼ ਹੋਇਆ, ਫਿਰ ਉਹਨਾਂ ਨੇ ਜਗ੍ਹਾ ਦਬਾਤੀ ਮੈਨੂੰ ਵੀ ਜਾਂ ਤਾਂ ਇਹਨੂੰ ਜਿਹੜੀ ਪਾਈ ਆ ਉਹ ਦੇ ਦੇ ਜਗ੍ਹਾ, ਬਜ਼ੁਰਗ ਨੇ ਗੇ ਇਹ, ਤੂੰ ਜਿੱਥੇ ਮਰਜ਼ੀ ਰਹਿ, ਜਾਂ ਫਿਰ ਇਹਨਾਂ ਦੀ ਜਗ੍ਹਾ ਛਡਾ ਕੇ ਦੇ। ਫਿਰ ਉਹਨੇ ਜਗ੍ਹਾ ਛਡਾਤੀ, ਕਹਿੰਦਾ ਮੈਂ ਛਡਾ ਦੂੰਗਾ। ਜਗ੍ਹਾ ਛਡਾਤੀ। ਜਗ੍ਹਾ ਛਡਾਉਣ ਤੋਂ ਬਾਅਦ ਸਾਨੂੰ ਕਾਗਜ਼ ਮਹੀਨੇ ਬਾਅਦ ਦਿੱਤੇ। ਫਿਰ ਅਸੀਂ ਵੱਡੇ ਪੋਤੇ ਕੋਲੇ ਆ ਗਏ। ਪੋਤੇ ਕੋਲ ਆਏ ਹੋਏ ਤਾਂ ਸਾਨੂੰ ਮੇਰੀ ਕੁੜੀ ਕਹਿੰਦੀ ਵੀ ਤੁਸੀਂ ਵਿਚਾਲਲੇ ਮੁੰਡੇ ਕੋਲੇ ਵਗ ਜਾਓ, ਵੀ ਉਹ ਤੁਹਾਨੂੰ ਸਾਂਭ ਲੂਗਾ, ਵੀ ਹੋਰ ਨਹੀਂ ਕਿਸੇ ਨੇ ਸਾਂਭਣਾ।
ਕੀ ਨਾਮ ਆ ਉਸ ਵਿਚਾਲੇ ਮੁੰਡੇ ਦਾ ਜਿਹਨੇ ਇਹ ਸਾਰੀ ਕਰਤੂਤ ਕੀਤੀ ਹੈ?
ਸਰਬਜੀਤ। ਸਰਬਜੀਤ।
ਸਰਬਜੀਤ।
ਹਾਂ, ਫਿਰ ਉਹ ਦਾਰੂ ਪਿਆਲਾ ਪੀ ਕੇ ਉਹਦੇ ਕੋਲੇ ਆ ਗਏ, ਅਸੀਂ ਕਲੇਸ਼ ਕਰਨ ਲੱਗ ਗਏ। ਸਾਨੂੰ ਰਾਤ ਨੂੰ ਇਹ ਤੋਂ 15 ਦਿਨ ਪਹਿਲਾਂ ਹੈਗਾ, ਰੱਖੜੀਆਂ ਵਾਲੇ ਦਿਨ ਤੋਂ 15 ਦਿਨ ਪਹਿਲਾਂ ਕਹਿੰਦਾ ਮੇਰਾ ਘਰ ਆਗਾ, ਨਿਕਲੋ। ਮੈਂ ਕਿਹਾ ਭਾਈ ਜਗ੍ਹਾ ਤਾਂ ਮੇਰੀ ਹੋਈ ਹੈ, ਜੇ ਤੇ ਪਾ ਲਈ ਤਾਂ ਘਰ ਮੇਰਾ। ਕਹਿੰਦਾ ਤੂੰ ਤੇਰੇ ਕੋਲੇ ਹੈ ਕੀ, ਤੂੰ ਭੁੱਖਾ ਮਰਦਾ ਮੇਰੇ ਕੋਲੇ ਆਇਆਗਾ, ਤੇਰੇ ਕੋਲੇ ਹੈਗਾ ਕੀ ਆ?
ਅੱਛਾ, ਜਗ੍ਹਾ ਤੁਹਾਡੀ ਸੀ, ਮਕਾਨ ਉਹਨੇ ਪਾ ਲਿਆ, ਪਰ ਜਗ੍ਹਾ ਤੁਹਾਡੇ ਨਾਮ ਤੇ ਹੈ?
ਮਕਾਨ ਉਹਨੇ ਆ, ਜਗ੍ਹਾ ਮੇਰੇ ਨਾਮ ਤੇ ਆ। ਕਹਿੰਦਾ ਮੇਰੇ ਘਰ ਚੋਂ ਨਿਕਲੋ, ਇਹ ਘਰ ਮੇਰਾ ਗਾ। ਮੈਂ ਕਿਹਾ ਭਾਈ ਤੇਰੀ ਮਰਜ਼ੀ ਹੈਗੇ, ਜੇ ਤਾਂ ਕਹੇ ਤਾਂ ਅਸੀਂ ਰਾਤ ਕੱਟ ਲੈਂਦੇ ਹਾਂ, ਨਹੀਂ ਤਾਂ 12 ਵਜੇ ਹੋਏ ਨੇ, ਜੇ ਕਹੇ ਤਾਂ ਅਸੀਂ ਨਿਕਲ ਜਾਂਦੇ ਹਾਂ। ਕਹਿੰਦਾ ਹੁਣੇ ਹੀ ਨਿਕਲੋ। ਉਦੋਂ ਬਾਅਦ ਮੁੜ ਕੇ ਆ ਰੱਖੜੀਆਂ ਆ ਗਈਆਂ, ਰੱਖੜੀਆਂ ਨੂੰ ਆਈਆਂ ਪੋਤੀਆਂ ਰੱਖੜੀਆਂ ਬੰਨਣ ਵਾਸਤੇ। ਰਾਤ ਨੂੰ ਫਿਰ ਦਾਰੂ ਪੀ ਕੇ ਕਲੇਸ਼ ਕਰ ਲਿਆ 2 ਵਜੇ। 2 ਵਜੇ ਸਾਨੂੰ ਕਹਿੰਦੇ ਬਾਹਰ ਨਿਕਲੋ। ਫਿਰ ਹੌਲੀ ਹੌਲੀ ਇੰਨੇ ਦਿਨ ਚੜ੍ਹ ਗਿਆ, ਤੜਕੇ ਨੂੰ ਫਿਰ 6 ਵਜੇ ਨੂੰ ਅਸੀਂ ਤਾਂ ਫਿਰ ਬਾਹਰ ਕੱਢਣੇ ਹੀ ਸੀਗੇ ਸਾਨੂੰ। ਕਹਿੰਦਾ ਮੈਂ ਤਾਂ ਕੁੜੀਆਂ ਨੂੰ ਵੜਨ ਨਹੀਂ ਦਿੰਦਾ, ਤੁਸੀਂ ਰਹਿਣਾ ਰਹੋ, ਜਾਣਾ ਜਾਓ।
ਸਮਾਨ ਚੱਕ ਚੱਕ ਕੇ ਸਾਡਾ ਬਾਹਰ ਨੂੰ ਉਹ ਕਰਤਾ। ਮੈਂ ਕਿਹਾ ਭਾਈ ਚੰਗਾ ਕੱਢ ਲੈਂਦੇ ਆ। ਚੇਅਰ ਚੱਕੀ ਮੈਂ, ਚੇਅਰ ਚੱਕ ਕੇ ਇਹਨਾਂ ਦੀ ਦਾਦੀ ਨੂੰ ਬਾਹਰ ਕਢਾ ਲਿਆ ਉੱਥੋਂ ਲਾ ਕੇ ਮੁੰਡਿਆਂ ਨੂੰ।
ਬਿਲਕੁਲ ਤਰਸ ਨਹੀਂ ਆਇਆ ਇਸ ਨੂੰ ਕਿ ਮਾਂ ਮੇਰੀ ਵੀਲ ਚੇਅਰ ਤੇ ਹੈ, ਉਹ ਤੋਂ ਉੱਠਿਆ ਨਹੀਂ ਜਾਂਦਾ, ਅਧਰੰਗ ਹੋਇਆ ਹੋਇਆ, ਬੋਲ ਨਹੀਂ ਸਕਦੀ ਪ੍ਰੋਪਰ, ਇੱਕ ਪਾਸਾ ਖੜਾ ਹੈ, ਤੁਹਾਡੇ ਵੀ ਅੱਖਾਂ ਦੇ ਵਿੱਚ ਦਿੱਕਤ ਆ ਗਈ, ਬਜ਼ੁਰਗ ਮਾਂ-ਬਾਪ ਤੇ ਬਿਲਕੁਲ ਤਰਸ ਨਹੀਂ ਆਇਆ।
ਇੱਕ ਪਾਸੇ ਖੜਾ ਹੀ ਹੈ। ਮੇਰੇ ਇੱਕ ਅੱਖ ਦੀ ਜਿੰਨੀ ਪੂਰੀ ਨਿਗਾਹ ਹੁੰਦੀ ਆ, ਉਦੋਂ ਅੱਧੀ ਚੋਂ ਅੱਧੀ ਰਹਿ ਗਈ। ਇੱਕ ਤਾਂ ਮੇਰੀ ਅੱਖ ਖਰਾਬ ਹੀ ਹੋ ਗਈ ਹੈ, ਨਿਗਾਹ ਬਣਵਾਈ ਤੇ ਬਿਲਕੁਲ ਖਰਾਬ ਹੋ ਚੁੱਕੀ ਹੈ, ਦਿਖਦਾ ਨਹੀਂ ਗਾ। ਬਸ ਆ ਕਲੇਸ਼ ਕਰ ਲਿਆ ਇਹਨੇ, ਕਹਿੰਦਾ ਨਿਕਲੋ ਇੱਥੋਂ, ਇਹਨਾਂ ਨੂੰ ਨਹੀਂ ਵੜਨ ਦਿੰਦਾ, ਜਿੱਥੇ ਮਰਜ਼ੀ ਜਾਓ। ਉਸ ਤੋਂ ਬਾਅਦ ਫਿਰ ਇਹਨਾਂ ਨੇ ਹਾਏ ਕਲਾਪ ਕਰਨ ਲੱਗ ਗਏ, ਉੱਧਰੋਂ ਮੀਂਹ ਆ ਗਿਆ, ਫਿਰ ਇਹਨਾਂ ਨੂੰ ਵੀਡੀਓ ਬਣਾ ਕੇ ਪਾਈ।
ਜਦੋਂ ਮੀਂਹ ਪਿਆ ਸੀ ਉਦੋਂ ਤੁਸੀਂ ਵੀਰੇ ਗਏ ਸੀ ਉਹਨਾਂ ਕੋਲੇ ਕਿ ਮੀਂਹ ਪੈ ਰਿਹਾ ਵੀ ਹਨਾ, ਹੁਣ ਤਾਂ ਅੰਦਰ ਕਰ ਲਓ?
ਉਹ ਤਾਂ ਵਗ ਗਏ।
ਅੱਛਾ।
ਮੇਰੀ ਕੁੜੀ ਵੀ ਛੱਡ ਕੇ ਵਗ ਗਈ, ਕਹਿੰਦੀ ਨਾ ਮੈਂ ਕਾਗਜ਼ ਦੇਵਾਂ, ਮੈਂ ਤਾਂ ਤਾਲਾ ਲਾਉਂਗੀ ਘਰ ਨੂੰ। ਮੈਂ ਕਿਹਾ ਤਾਲਾ ਐਂ ਕਿਵੇਂ ਲਾ ਦੇਂਗੀ ਤੂੰ ਭਾਈ, ਘਰ ਮੇਰਾ ਗਾ ਇਹ, ਤਾਲਾ ਕਿਵੇਂ ਲਾ ਦੇਂਗੀ ਤੂੰ ਐਂ? ਫਿਰ ਤਾਲਾ ਨਹੀਂ ਲਾਇਆ, ਫਿਰ ਬਾਗੇ ਕਹਿੰਦੇ ਕਾਗਜ਼ ਨਹੀਂ ਮੈਂ ਦਿੰਦੀ, ਕਰ ਲਓ ਕੀ ਕਰਨਾ ਤੁਸੀਂ, ਕਹਿੰਦੇ ਕਾਗਜ਼ ਨਹੀਂ ਦਿੰਦੀ ਮੈਂ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ?
ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡੇ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਨਾ ਤਾਂ ਮੈਂ ਕੁੜੀ ਤੇ ਕਾਰਵਾਈ ਕਰਾਂ, ਨਾ ਮੁੰਡੇ ਤੇ ਕਰਾਂ, ਵੀ ਹੱਥ ਬੰਨ੍ਹ ਕੇ ਇਹੀ ਆ ਵੀ ਸਾਡੀ ਹੈਲਪ ਕਰਨ ਮਾੜੀ ਮੋਟੀ, ਸਾਡੇ ਦੋ ਕਮਰੇ ਬਣ ਜਾਣ, ਇੱਕ 'ਚ ਰਹੀਏ, ਇੱਕ 'ਚ ਸਮਾਨ ਰੱਖ ਲਈਏ, ਬਾਕੀ ਸਾਨੂੰ ਕਾਗਜ਼ ਮਿਲ ਜਾਣ, ਕਾਗਜ਼ ਦੇ ਦੇਣ।
ਕਾਗਜ਼ ਤੁਹਾਡੇ ਬੇਟੇ ਕੋਲੇ ਨੇ ਜਾਂ ਉਹਨੇ ਅੱਗੇ ਦੇ ਰੱਖੇ ਨੇ?
ਆ ਬੇਟੀ ਕੋਲੇ ਆ, ਬੇਟੀ ਕੋਲੇ ਆ।
ਬੇਟੀ ਕੋਲੇ। ਬੇਟੀ ਕਹਿੰਦੀ ਹੈ
ਉਹ ਉਸ ਟਾਈਮ ਤੇ ਤਾਂ ਕਹਿ ਕੇ ਗਈ ਆ ਵੀ ਮੈਂ ਨਹੀਂ ਦਿੰਦੀ। ਹੁਣ ਬਾਅਦ ਹਾਂ, ਉਸ ਟਾਈਮ ਤੇ ਬੁਰਾ ਭਲਾ ਮੈਨੂੰ ਵੀ ਬੋਲਿਆ, ਧੌਣ ਦਾੜੀ ਆ, ਚਿੱਟੀ ਦਾੜੀ ਆ ਤੇਰੀ, ਐਂ ਕਰਦਾ ਜਾਂ ਉਹ ਕਰਦਾ, ਵੀਡੀਓ ਪਵਾਤੀਆਂ ਤੂੰ।
ਉਹ ਵੀ ਆਪਣੇ ਭਾਈ ਮਗਰ ਲੱਗ ਗਈ।
ਤੇ ਬਸ ਮੈਂ ਤਾਂ ਫਿਰ ਕੁਛ ਨਹੀਂ ਬੋਲਿਆ।
ਲੋਕ ਤਾਂ ਕਹਿੰਦੇ ਨੇ ਧੀਆਂ ਦੁੱਖ ਵੰਡਾਉਂਦੀਆਂ ਨੇ, ਤੁਹਾਡੀ ਤਾਂ ਧੀ ਦੁੱਖ ਦੇਈ ਜਾਂਦੀ ਤੁਹਾਨੂੰ ਨਾਲ ਮੁੰਡੇ ਨਾਲ ਮਿਲ ਕੇ।
ਹਾਂਜੀ, ਇਹ ਕੁੜੀ ਨੇ ਪਹਿਲਾਂ ਰੱਖਿਆ, ਕੁੜੀ ਨੇ ਤੜਕੇ ਹੀ ਤੜਕੇ ਕੱਢਤੇ ਸੀਗੇ, ਚਾਹ ਵੀ ਨਹੀਂ ਸੀ ਪੀਤੀ। ਇਹ ਕੁੜੀ ਨੇ ਰੱਖੇ ਸੀਗੇ ਪਹਿਲਾਂ ਸਾਨੂੰ, ਤੜਕੇ ਹੀ ਤੜਕੇ ਕੱਢਤੇ ਸੀਗੇ, ਤੜਕੇ ਹੀ ਤੜਕੇ, ਸਵੇਰੇ ਸਵੇਰੇ।
ਫਿਰ ਤਾਂ ਪੋਤੀਆਂ ਚੰਗੀਆਂ ਨੇ
ਕਹਿੰਦੇ ਇੱਥੋਂ ਨਿਕਲੋ ਬਾਹਰ, ਚੱਕੋ ਆਪਦਾ ਜੁੱਲੀ ਬਿਸਤਰਾ। ਅਸੀਂ ਤਾਂ ਆਪਦੇ ਟਾਈਮ ਕੱਢਦੇ ਤੁਰੇ ਫਿਰਦੇ ਤੇ ਵੀ ਆ ਵਕਤ ਨਿਕਲਿਆ, ਇੱਥੇ ਵੀ ਨਿਕਲ ਜੇ, ਚਲੋ ਕੁੜੀ ਹੈਗੀ, ਇੱਥੇ ਵੀ ਨਿਕਲ ਜੇ। ਕਹਿੰਦੇ ਚੱਕੋ ਆਪਦਾ ਸਮਾਨ, ਜਾਓ ਜਿੱਥੇ ਮਰਜ਼ੀ ਲੈ ਕੇ ਜਾ। ਫਿਰ ਮੇਰੀ ਪੋਤੀ ਛੋਟੀ ਲੈ ਕੇ ਗਈ, ਫਿਰ ਇਹ ਵੀ ਆ ਗਿਆ, ਫਿਰ ਸਾਨੂੰ ਲੈ ਕੇ ਗਈਆਂ, ਫਿਰ ਛੋਟੀ ਕੋਲੇ ਰਹੇ।
ਜੀ। ਬਿਲਕੁਲ।
ਇਹਦੇ ਕੋਲੇ ਤਾਂ ਇਹ ਵਿਚਾਲਲੇ ਮੁੰਡੇ ਕੋਲੇ ਆਉਣ ਤੋਂ ਪਹਿਲਾਂ ਇਹਨੇ ਕਿਹਾ ਵੀ ਪਾਪਾ ਮੇਰੇ ਕੋਲੇ ਆ ਜਾਓ ਤੁਸੀਂ, ਮੈਂ ਆ ਕੇ ਲੈ ਜਾਂਦੀ ਹਾਂ ਤੁਹਾਨੂੰ। ਔਖੀ ਸਖਾਲੀ ਮੈਂ ਕਿਰਾਏ ਤੇ ਬੈਠੀ ਹਾਂ, ਮੈਂ ਵੀ ਰੱਖ ਲਊ, ਚੱਲ ਤੁਹਾਨੂੰ ਕੋਈ ਨਹੀਂ ਰੱਖੂੰਗੀ। ਇਹ ਤਾਂ ਹੁਣ ਸਾਨੂੰ ਧੀ ਨਾਲੋਂ ਵੀ ਵੱਧ ਲੈ ਕੇ ਆਈਆਂ।
ਵੀਰੇ ਕਹਿੰਦੇ ਨੇ ਹੈ ਬਾਈ, ਤੁਸੀਂ ਰੋ ਨਾ, ਦੇਖੋ ਤਸਵੀਰਾਂ ਭਾਵੁਕ ਕਰਨ ਦੇ ਵਾਲੀਆਂ ਨੇ। ਕਹਿੰਦੇ ਨੇ ਕਿ ਧੀਆਂ ਦੁੱਖ ਵੰਡਾਉਂਦੀਆਂ ਨੇ, ਤੇ ਇਹਨਾਂ ਦੀ ਤਾਂ ਧੀ ਵੀ ਮੁੰਡੇ ਨਾਲ ਰਲ ਗਈ, ਮਾੜਾ ਚੰਗਾ ਬੋਲਿਆ, ਘਰੋਂ ਫਿਰ ਉੱਥੋਂ ਕੱਢਿਆ।
ਉਸ ਦਿਨ ਵੀ ਵੀਰੇ ਮੀਂਹ ਪੈਂਦਾ ਸੀ, ਮੈਂ ਕਿਹਾ ਭੂਆ ਇਹ ਕਿੱਥੇ ਜਾਣਗੇ, ਉੱਪਰੋਂ ਮੌਸਮ ਖਰਾਬ ਆ ਗਾ।
ਹਾਂ,
ਕਹਿੰਦੀ ਮੈਨੂੰ ਨਹੀਂ ਪਤਾ ਇਹ, ਕਹਿੰਦੀ ਤੁਸੀਂ ਦੇਖੋ ਇਹਨਾਂ ਨੇ ਕਿੱਥੇ ਜਾਣਾ ਗਾ, ਕਹਿੰਦੀ ਪਰ ਇਹ ਘਰ ਕਿਸੇ ਨੂੰ ਨਹੀਂ ਮਿਲਦਾ, ਇਹ ਤਾਲਾ ਲੱਗੂਗਾ ਇੱਥੇ।
ਜਿਹੜਾ ਘਰ ਆ ਟੁੱਟਿਆ ਜਾ।
ਹਾਂਜੀ।
ਅੱਛਾ, ਵੀ ਤੁਸੀਂ ਕਿਹਾ ਨਹੀਂ ਕਿ ਹੁਣ ਤਾਂ ਮੀਂਹ ਪੈ ਰਿਹਾ ਭਾਈ, ਇਸ ਹੁਣ ਵੀ ਅੱਜ ਦਾ ਸਾਨੂੰ ਦਿਨ ਦਾ ਟਿਕਣ ਦੱਸ ਇਹਨਾਂ ਨੂੰ?
ਨਾ ਜੀ।
ਕਿਉਂਕਿ ਮਾਂ ਤਾਂ ਪਹਿਲਾਂ ਹੀ ਵਿਚਾਰੀ ਪੈਰਾਲਾਈਜ਼ ਹੈਗੀ, ਇਹਨਾਂ ਨੂੰ ਦਿਖਦਾ ਘੱਟ ਵਿਚਾਰਿਆਂ ਨੂੰ।
ਉਹ ਇੰਨੀ ਗੱਲ ਕਹਿ ਕੇ ਜੀ ਬਸ ਮੋਟਰਸਾਈਕਲ ਤੇ ਬੈਠ ਕੇ ਨਾਲ ਦੀ ਨਾਲ ਚਲੇ ਗਏ ਸੀ। ਸਾਡੀ ਗੱਲ ਹੀ ਨਹੀਂ ਸੁਣੀ ਉਹਨਾਂ ਨੇ ਪੂਰੀ।
ਹੁਣ ਤੁਹਾਡੇ ਕਾਗਜ਼ ਉਹਨਾਂ ਕੋਲ ਹੀ ਨੇ, ਇਹਨਾਂ ਦੀ ਕੁੜੀ ਕੋਲੇ।
ਹਾਂਜੀ, ਮੇਰੀ ਭੂਆ ਕੋਲ।
ਕੀ ਕਹਿੰਦੀ ਉਹ ਵੀ ਕਾਗਜ਼ ਦਊਗੀ? ਕਿਉਂਕਿ ਭਾਈ ਤਾਂ ਕਹਿ ਰਿਹਾ ਵੀ ਮੈਂ ਕਾਗਜ਼ ਦਵਾ ਦੂੰਗਾ।
ਉਹਨਾਂ ਦਾ ਹਾਲੇ ਤੱਕ ਸਾਨੂੰ ਨਾ ਕੋਈ ਫੋਨ ਆਇਆ ਜੀ। ਬਸ ਮੇਰੇ ਦਾਦਾ ਜੀ ਕੋਲੇ ਉਹਨਾਂ ਦਾ ਫੋਨ ਆਇਆ ਸੀ, ਉਲਟਾ ਇਹਨਾਂ ਨੂੰ ਗਾਲਾਂ ਹੀ ਕੱਢ ਰਹੇ ਸੀ, ਕਹਿੰਦੇ ਤੁਹਾਡੇ ਕੀੜੇ ਪੈਣਗੇ, ਤੁਸੀਂ ਵੀਡੀਓ ਪਾਤੀ ਸਾਡੀ, ਕਹਿੰਦੇ ਬਣਾ ਕੇ।
ਵੀਡੀਓ ਤਾਂ ਤਾਂ ਪਾਈ ਸੀ ਨਾ ਜੇ ਕੋਈ ਦੁੱਖ ਸੀਗਾ ਸਾਨੂੰ, ਜੇ ਤੁਸੀਂ ਸਾਡੀ ਗੱਲ ਸੁਣਦੇ ਕਾਹਨੂੰ ਵੀਡੀਓ ਪਾਉਂਦੇ?
ਉਹੀ ਤਾਂ ਹੀ ਗੱਲ ਆ, ਹੁਣ ਸਾਡੇ ਐਮਸੀ ਸਾਹਿਬ ਕਹਿ ਕੇ ਗਏ ਨੇਗੇ, ਅਸੀਂ ਉਹਨਾਂ ਦੀ ਦੇਖਦੇ ਆਂਗੇ ਵੀ ਸਾਨੂੰ ਜੇ ਕਾਗਜ਼ ਦਵਾ ਦੇਣ ਤਾਂ ਵਧੀਆ ਗੱਲ ਹੈ।
ਉਹ ਸਵੇਰੇ ਕਹਿ ਰਹੇ ਸੀ,
ਹਾਂਜੀ, ਹਾਲੇ ਤੱਕ ਪਰ ਸਾਡੇ ਤੱਕ।
ਕਰਿਆ ਤੁਹਾਨੂੰ ਕੋਈ ਫੋਨ ਐਮਸੀ ਨੂੰ? ਕੀ ਕਹਿੰਦੇ?
ਹਾਂਜੀ, ਮੈਂ ਇੱਕ ਫੋਨ ਕਰਿਆ ਸੀ, ਉਦੋਂ ਚੱਕਿਆ ਸੀ, ਕਹਿੰਦੇ ਗੁੜੀਆ ਮੈਂ ਕਰਦਾ ਉਹਨਾਂ ਨੂੰ ਫੋਨ।
ਹੂੰ ਹੂੰ।
ਹੁਣ ਮੈਂ ਦੁਬਾਰਾ ਦੋ ਫੋਨ ਕੀਤੇ ਜੀ ਘੰਟੇ ਦੋ ਘੰਟੇ ਬਾਅਦ, ਹੁਣ ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ ਦੁਬਾਰਾ। ਹਾਂਜੀ।
ਤਸਵੀਰਾਂ ਕਿਤੇ ਨਾ ਕਿਤੇ ਭਾਵੁਕ ਕਰ ਦੇਣ ਵਾਲੀਆਂ ਨੇ, ਕਿਉਂਕਿ ਮਨ ਦੇ ਵਿੱਚ ਦਰਦ ਉਸੇ ਦੇ ਹੋਵੇਗਾ ਜੇ ਉਹ ਇਨਸਾਨ ਸੱਚਾ ਇਨਸਾਨ ਹੁੰਦਾ, ਜਿਸ ਦੇ ਮਨ ਦੇ ਵਿੱਚ ਇਨਸਾਨੀਅਤ ਜਿਉਂਦਾ ਹੋਵੇ। ਇਸ ਲੜਕੀ ਦੀ ਇਨਸਾਨੀਅਤ ਹਾਲੇ ਤੱਕ ਮਰੀ ਨਹੀਂ, ਤਾਂ ਇਹਨਾਂ ਤੋਂ ਆਪਣੇ ਦਾਦਾ ਦਾਦੀ ਦਾ ਦੁੱਖ ਨਹੀਂ ਦੇਖਿਆ ਗਿਆ ਵੀ।
ਵੀਰੇ, ਸਾਡੇ ਮਾਂ-ਬਾਪ ਨੇ, ਦਾਦਾ ਦਾਦੀ ਨਹੀਂ ਹੈਗੇ ਗੇ। ਮੈਂ ਸਿਰਫ 7 ਸਾਲ ਦੀ ਸੀ ਜਦ ਮੇਰੇ ਮੰਮੀ ਮੁੱਕ ਗਏ ਸੀਗੇ।
ਅੱਛਾ,
ਮੇਰਾ ਭਰਾ ਇਹਨਾਂ ਨੇ 1 ਸਾਲ ਦਾ ਪਾਲਿਆ ਗਾ। ਇਹ ਸਾਡੇ ਮਾਂ-ਬਾਪ ਨੇ ਜੀ, ਦਾਦਾ ਦਾਦੀ ਨਹੀਂ ਹੈਗੇ ਗੇ।
ਮਾਂ-ਬਾਪ ਵਾਂਗੂ ਸਮਝਦੇ ਹੋ, ਕਿਉਂਕਿ ਇਹਨਾਂ ਨੇ ਪਾਲਿਆ।
ਹਾਂਜੀ, ਬਿਲਕੁਲ ਜੀ। ਬਿਲਕੁਲ ਜੀ, ਸਾਡਾ ਵਿਆਹ ਕੀਤਾ ਸਭ ਕੁਝ, ਮੇਰੇ ਬਾਪ ਨੇ ਨਹੀਂ ਮੇਰਾ ਪੱਲਾ ਫੜਾਇਆ ਗਾ, ਇਹਨਾਂ ਨੇ ਫੜਾਇਆ ਗਾ। ਬਿਲਕੁਲ ਜੀ। ਇਹ ਮੇਰਾ ਪਿਓ ਹੀ ਹੈ ਜੀ ਬਸ। ਮੈਂ ਇਹਨਾਂ ਨੂੰ ਸ਼ੁਰੂ ਤੋਂ ਹੀ ਇਹੀ ਗੱਲ ਕਹਿੰਦੀ ਸੀ ਵੀ ਤੁਹਾਨੂੰ ਕੋਈ ਨਹੀਂ ਸਾਂਭਦਾ, ਤੁਹਾਨੂੰ ਮੈਂ ਸਾਂਭੂੰਗੀ, ਵੀ ਤੁਸੀਂ ਟੈਨਸ਼ਨ ਨਾ ਲਿਆ ਕਰੋ। ਮੈਂ ਕੱਲ ਵੀ ਇਹਨਾਂ ਦੇ ਪਰਸੋਂ ਜਿਸ ਦਿਨ ਦੀ ਵੀਡੀਓ ਉਸ ਦਿਨ ਬਹੁਤ ਹਾੜੇ ਕੱਢੇ ਵੀ ਤੁਸੀਂ ਮੇਰੇ ਨਾਲ ਚੱਲੋ। ਇਹ ਕਹਿੰਦੇ ਤੂੰ ਆਪ ਕਿਰਾਏ ਤੇ ਇੱਕ ਕਮਰਾ ਤੇਰੇ ਕੋਲ, ਤੂੰ ਸਾਨੂੰ ਕਿਵੇਂ ਰੱਖੇਂਗੀ ਪੁੱਤ? ਇਹ ਮੇਰੇ ਨਾਲ ਵੀ ਨਹੀਂ ਤੁਰੇ। ਮੈਂ ਤਾਂ ਹੀ ਸਰਕਾਰ ਅੱਗੇ ਇਹੀ ਅਪੀਲ ਹੈ ਜੀ, ਬਸ ਇਹਨਾਂ ਦਾ ਘਰ ਪਵਾ ਦਿੱਤਾ ਜਾਵੇ।
ਬਸ ਮਦਦ ਦੀ ਗੁਹਾਰ ਇੱਕੋ ਹੀ ਹੈ, ਕਿਉਂਕਿ ਕਲਯੁਗ ਹੈ, ਕਲਯੁਗੀ ਔਲਾਦ ਹੈ। ਕਹਿੰਦੇ ਨੇ ਕਿ ਧੀਆਂ ਦੁੱਖ ਵੰਡਾਉਂਦੀਆਂ ਨੇ, ਧੀਆਂ ਨੇ ਵੀ, ਧੀ ਨੇ ਵੀ ਤੁਸੀਂ ਦੇਖਿਆ ਕਿ ਦੱਸਿਆ ਬਾਪੂ ਜੀ ਨੇ ਕਿ ਇਹਨਾਂ ਨੂੰ ਘਰੋਂ ਕੱਢਿਆ, ਇਹਨਾਂ ਦੇ ਕਾਗਜ਼ ਪੱਤਰ ਦੱਬ ਲਏ ਉਸ ਮੁੰਡੇ ਦੇ ਮਗਰ ਲੱਗ ਕੇ।
ਮੇਰੀ ਕੁੜੀ ਨੇ ਇਹ ਲੜਕੀ ਨੇ ਹੈਲਪ।
ਤੇ ਦੂਜੀ ਗੱਲ ਇਹ ਹੈ ਕਿ ਹੁਣ ਇਹਨਾਂ ਨੇ ਇੱਕ ਮਦਦ ਦੀ ਗੁਹਾਰ ਲਗਾਈ ਹੈ, ਕਿਉਂਕਿ ਕਹਿ ਰਹੇ ਨੇ ਕਿ ਔਲਾਦ ਤਾਂ ਮੇਰੀ ਹੈ। ਦੇਖੋ, ਮਾਂ-ਬਾਪ ਦੇ ਮਨ ਦੇ ਵਿੱਚ ਫਿਰ ਵੀ ਕਿਤੇ ਨਾ ਕਿਤੇ ਇਹ ਦਰਦ ਹੈ ਕਿ ਮੇਰੇ ਬੱਚੇ ਨੂੰ ਕੋਈ ਪੁਲਿਸ ਦੇ ਵਿੱਚ ਅਸੀਂ ਕੰਪਲੇਂਟ ਕਰੀਏ, ਉਸ ਨੂੰ ਕੋਈ ਤੰਗ ਪਰੇਸ਼ਾਨ ਕਰੇ, ਨਹੀਂ ਚਾਹੁੰਦੇ। ਇਹ ਚਾਹੁੰਦੇ ਨੇ ਕਿ ਅਸੀਂ ਇੱਕੋ ਹੀ ਫਰਿਆਦ ਕਰਦੇ ਹਾਂ ਕਿ ਸਾਡੇ ਕਾਗਜ਼ ਮੋੜ ਦੇਣ, ਮੈਂ ਉਸ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਕਰਾਣੀ। ਇਸ ਸਾਰੀ ਘਟਨਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਮੈਂਟਾਂ ਵਿੱਚ ਕਰਕੇ ਜਰੂਰ ਦੱਸਿਓ ਤੇ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਦੀ ਮਦਦ ਦੀ, ਤਾਂ ਵੀਰੇ ਮਦਦ ਕਰਨ ਦੇ ਲਈ ਤੁਸੀਂ ਇੱਥੇ ਵੀ ਆ ਸਕਦੇ ਹੋ, ਇਹਨਾਂ ਨਾਲ ਫੋਨ ਤੇ ਕੰਟੈਕਟ ਵੀ ਕਰ ਸਕਦੇ ਹੋਗੇ, ਕਿਉਂਕਿ ਇਨਕਮ ਦਾ ਸਾਧਨ ਇਹਨਾਂ ਕੋਲੇ ਕੋਈ ਨਹੀਂ ਹੈਗਾ ਤੇ ਜੇ ਥੋੜੀ ਮੋਟੀ ਕੋਈ ਤੋਂ ਇਨਕਮ ਇਹਨਾਂ ਦੇ ਫਾਦਰ ਸਾਹਿਬ ਕਰਦੇ ਨੇ ਤਾਂ ਉਹ ਜਾਂ ਇੱਥੇ ਕਿਰਾਇਆ ਪੈ ਜਾਂਦਾ, ਬਿਜਲੀ ਦਾ ਬਿੱਲ ਪੈ ਜਾਂਦਾ ਹੈ। ਇਸ ਸੰਬੰਧ ਦੇ ਵਿੱਚ ਜਿਹੜਾ ਵਿਰੋਧੀ ਪਰਿਵਾਰ ਹੈ, ਜੋ ਇਹਨਾਂ ਦਾ ਬੇਟਾ ਹੈਗਾ, ਉਹਨਾਂ ਦੇ ਪਰਿਵਾਰ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ।
ਕੀ ਨਾਮ ਵੀਰ ਜੀ?
ਸਰਬਜੀਤ ਸਿੰਘ ਜੀ।
ਜਿਹੜੇ ਬਜ਼ੁਰਗ ਨੇ ਤੁਹਾਡੇ ਕੀ ਲੱਗਦੇ ਨੇ?
ਮੇਰੇ ਫਾਦਰ ਨੇ।
ਕੀ ਤੇ ਹੋਇਆ ਸੀਗਾ ਉਹ ਰੱਖੜੀ ਵਾਲੇ ਦਿਨ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਬਜ਼ੁਰਗ ਜੋੜਾ ਉੱਥੇ ਮੰਜੇ ਤੇ ਬੈਠਾ ਹੈ, ਵਿਹੜੇ 'ਚ ਨਿਕਲਿਆ, ਉਹ ਕਹਿੰਦੇ ਕਿ ਤੁਹਾਡੇ ਤੇ ਇਲਜ਼ਾਮ ਨੇ ਕਿ ਤੁਸੀਂ ਉਹਨਾਂ ਨੂੰ ਘਰੋਂ ਕੱਢਿਆ।
ਇਹ ਸਾਰੇ ਇਲਜ਼ਾਮ ਮੇਰੇ ਤੇ ਝੂਠੇ ਨੇ ਜੀ, ਸਾਰੀ ਗਲੀ ਗਵਾਹ ਖੜੀ ਹੈ ਜੀ, ਸਾਰੇ ਖੜੇ ਨੇ, ਸਾਰਿਆਂ ਤੋਂ ਪੁੱਛਿਆ ਜਾ ਸਕਦਾ ਹੈ। 3 ਮਹੀਨਿਆਂ ਦੇ ਮੇਰੇ ਕੋਲ ਰਹਿ ਰਹੇ ਨੇ ਜੀ।
ਅੱਛਾ ਜੀ।
ਜੇ ਇਹ ਕੁੜੀ ਨੇ ਆ ਕੇ ਸਾਡੇ ਘਰੇ ਲੜਾਈ ਪਵਾਤੀ ਜੀ।
ਸਰ, ਕੁੜੀ ਕਹਿੰਦੀ ਕਿ ਜਦੋਂ ਉਹਨੂੰ ਕੱਢਿਆ, ਉਹਨੇ ਪੂਰੇ ਮੁਹੱਲੇ ਦੇ ਪੈਰੀ ਹੱਥ ਲਾਏ
ਅੱਛਾ ਜੀ।
ਅਸੀਂ ਤਾਂ ਅਸੀਂ ਤਾਂ ਕਿਸੇ ਹੱਥ ਨਹੀਂ ਲਾਏ ਜੀ।
ਸੀਗੇ ਵੀ ਸਾਨੂੰ।
ਅੱਛਾ ਜੀ।
ਮੈਂ ਤਾਂ ਸਮਾਨ ਨੂੰ ਇਹਨਾਂ ਨੇ ਆਪੇ ਕੱਢਿਆ ਖੜਾ, ਡੈਡੀ ਨੂੰ ਬੁਲਾਓ ਚਾਹੇ ਕੋਲੇ ਬੁਲਾਓ।
ਅੱਛਾ ਜੀ।
ਮੇਰੇ ਪਰਿਵਾਰ ਤੇ ਜੀ।
ਨਹੀਂ, ਕੀ ਨਾਮ ਹੈ ਜੀ?
ਮੇਰਾ ਹਰਮੀਤ ਕੌਰ ਨਾਮ ਆ ਜੀ।
ਹਾਂਜੀ।
ਮੇਰੇ ਬੱਚਿਆਂ ਤੇ, ਮੇਰੇ ਜਵਾਕਾਂ ਤੇ, ਮੇਰੇ ਘਰ ਵਾਲੇ ਤੇ ਇਲਜ਼ਾਮ ਲਾਇਆ ਜਾ ਰਿਹਾ।
ਹਾਂਜੀ।
ਅਸੀਂ ਇਹਨਾਂ ਨੂੰ ਕੋਈ ਕੱਢਣਾ ਨਹੀਂ ਚਾਹੁੰਦੇ। ਸਾਡੇ ਮਾਤਾ ਪਿਤਾ ਨੇ, ਅਸੀਂ ਇਹਨਾਂ ਦੀ ਸੇਵਾ ਕਰਨੀ ਚਾਹੁੰਦੇ ਆ।
ਹਾਂਜੀ।
ਤੁਸੀਂ ਛੱਡਣਾ ਸਾਡੇ ਘਰੇ ਹੁਣ ਛੱਡ ਸਕਦੇ ਹੋ ਜੀ।
ਠੀਕ।
ਮੇਰੇ ਘਰੇ ਅਸੀਂ ਚਾਹੁੰਦੇ ਹਾਂ ਇਹਨਾਂ ਨੂੰ।
ਠੀਕ।
ਲੇਕਿਨ ਉਹ ਕਹਿੰਦੇ ਨੇ ਕਿ ਰੱਖੜੀਆਂ ਵਾਲੇ ਦਿਨ ਸਾਨੂੰ ਰਾਤ ਨੂੰ 2 ਵਜੇ ਬਾਹਰ ਕੱਢਤਾ।
ਕਿਸੇ ਨੇ ਕੋਈ, ਸਾਰੇ ਇੱਥੇ ਗਲੀ ਗੁਆਂਢ ਦੇ ਪਿੱਛੇ ਪੁੱਛਿਆ ਜਾਵੇ ਕਿੰਨਾ ਨੇ ਇਹਨੂੰ ਬਾਹਰ ਕੱਢਿਆ, ਕਿੰਨਾ ਨੇ ਇਹਨਾਂ ਨੂੰ ਸਮਾਨ ਕੱਢਿਆ, ਉਹ ਵੀ ਤੁਸੀਂ ਵੀਡੀਓ ਦੇਖ ਸਕਦੇ ਹੋ।
ਠੀਕ।
ਇਹਨਾਂ ਕੋਲ ਜੀ ਅਸੀਂ ਨਹੀਂ ਵੀਡੀਓ ਬਣਾਈ ਹੈਗੀ।
ਠੀਕ।
ਇਹ ਸਨ ਸਾਡੇ ਨਾਲ ਵਿਰੋਧੀ ਧਿਰ ਮਹਿੰਦਰ ਸਿੰਘ ਜੀ ਦਾ ਲੜਕਾ ਅਤੇ ਉਹਨਾਂ ਦੀ ਧਰਮ ਪਤਨੀ, ਜਿਨ੍ਹਾਂ ਨੇ ਕਿ ਇਹਨਾਂ ਦੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ ਅਤੇ ਕਹਿ ਰਹੇ ਹਨ ਕਿ ਜੇ ਬਜ਼ੁਰਗ ਚਾਹਣ ਤਾਂ ਸਾਡੇ ਕੋਲ ਆ ਕੇ ਰਹਿ ਸਕਦੇ ਹਨ, ਅਸੀਂ ਰੋਟੀ ਪਾਣੀ ਦੇਵਾਂਗੇ। ਪਰ ਦੂਜੇ ਪਾਸੇ ਜੋ ਮਹਿੰਦਰ ਸਿੰਘ ਜੀ ਹਨ, ਉਹਨਾਂ ਦੇ ਇਹ ਇਲਜ਼ਾਮ ਸੀ ਕਿ ਜੇ ਇਹ ਸਾਨੂੰ ਸਹੀ ਤਰੀਕੇ ਨਾਲ ਰੱਖਦੇ ਤਾਂ ਸਾਨੂੰ ਕੀ ਲੋੜ ਸੀ ਵੀਡੀਓ ਵਾਇਰਲ ਕਰਨ ਦੀ, ਕਿਉਂਕਿ ਉਸ ਟਾਈਮ ਦੀਆਂ ਜੋ ਤਸਵੀਰਾਂ ਸਨ, ਉਸ ਤਸਵੀਰਾਂ ਦੇ ਵਿੱਚ ਸਾਫ਼ ਦਿਖ ਰਿਹਾ ਸੀ ਕਿ ਇਹਨਾਂ ਦਾ ਸਮਾਨ ਬਾਹਰ ਕੱਢਿਆ ਪਿਆ ਸੀ ਵਿਹੜੇ ਦੇ ਵਿੱਚ ਅਤੇ ਇਹ ਬਾਹਰਲੇ ਪਾਸੇ ਬੈਠੇ ਸਨ। ਅਤੇ ਹੁਣ ਇਹ ਆਪਣੇ ਕਾਗਜ਼ ਪੱਤਰਾਂ ਦੀ ਜੋ ਹੈ ਮੰਗ ਕਰ ਰਹੇ ਹਨ ਕਿ ਸਾਡੇ ਕਾਗਜ਼ ਪੱਤਰ ਸਾਨੂੰ ਮੋੜ ਦਿੱਤੇ ਜਾਣ। ਤੇ ਐਮਸੀ ਸਾਹਿਬ ਕੱਲ੍ਹ ਆਏ ਸੀਗੇ, ਉਹ ਇਹਨਾਂ ਨੂੰ ਭਰੋਸਾ ਦੇ ਕੇ ਗਏ ਨੇ ਕਿ ਅੱਜ ਇਹਨਾਂ ਦੇ ਜੋ ਕਾਗਜ਼ ਪੱਤਰ ਹਨ ਇਹਨਾਂ ਨੂੰ ਦਵਾ ਦਿੱਤੇ ਜਾਣਗੇ। ਲੇਕਿਨ ਜੇਕਰ ਉਸ ਘਰ ਦੀ ਗੱਲ ਕੀਤੀ ਜਾਵੇ ਜਿੱਥੇ ਬਜ਼ੁਰਗ ਰਹਿੰਦੇ ਸੀ, ਉਹਨਾਂ ਦੀ ਜੋ ਚਵਾਰਾ ਹੈ ਉਹ ਵੀ ਛੱਤ ਵੀ ਗਿਰ ਗਈ, ਮਕਾਨ ਦੀ ਛੱਤ ਵੀ ਗਿਰੀ ਪਈ ਹੈ। ਜਿਹੜੇ ਕਮਰੇ 'ਚ ਰਹਿੰਦੇ ਸੀਗੇ ਉਸ ਦੀ ਛੱਤ ਵੀ ਕਦੋਂ ਮਰਜ਼ੀ ਗਿਰ ਸਕਦੀ ਹੈ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਇੱਕ ਜੋ ਮਦਦ ਦੀ ਗੁਹਾਰ ਲਗਾਈ ਹੈ ਸਰਕਾਰ ਅੱਗੇ ਤੇ ਜੋ ਸੰਸਥਾਵਾਂ ਹਨ ਜਾਂ ਦਾਨੀ ਸੱਜਣ ਹਨ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ। ਫੋਨ ਨੰਬਰ ਵੀ ਦੱਸਿਆ, ਆਪਣਾ ਐਡਰੈਸ ਵੀ ਦੱਸਿਆ ਹੈ। ਜੇਕਰ ਕੋਈ ਭੈਣ ਭਾਈ ਚਾਹੇ ਤਾਂ ਇੱਥੇ ਆ ਕੇ ਵੀ ਹੈਲਪ ਕਰ ਸਕਦਾ ਹੈ ਜਾਂ ਕੋਈ ਫੋਨ ਤੇ ਵੀ ਇਹਨਾਂ ਦੀ ਹੈਲਪ ਕਰ ਸਕਦਾ ਹੈ ਤੇ ਇਹਨਾਂ ਦਾ ਹਾਲ ਚਾਲ ਪੁੱਛ ਸਕਦਾ ਹੈ, ਕਿਉਂਕਿ ਜੋ ਇਹਨਾਂ ਦੀ ਪੋਤੀ ਹੈ, ਜਿਸ ਨੂੰ ਕਿ ਇਹਨਾਂ ਨੇ ਧੀ ਵਿਆਹ ਕੇ ਬਣਾ ਕੇ ਵਿਆਹਿਆ ਸੀਗਾ, ਉਹ ਆਪਣੇ ਜਵਾਕ ਦੀ ਪੜ੍ਹਾਈ ਖਰਾਬ ਕਰਕੇ ਇੱਥੇ ਬੈਠੀ ਹੈ, ਸਿਰਫ ਇਸੇ ਆਸ ਤੇ ਕਿ ਇਹਨਾਂ ਦੇ ਜੋ ਕਾਗਜ਼ ਪੱਤਰ ਹਨ ਇਹਨਾਂ ਨੂੰ ਦਵਾ ਕੇ ਜਾਵੇਗੀ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.